ਜੇ ਕੋ ਖੇੜੀਪਿੰਡ ਦੇ ਵਿੱਚ 10 ਏਕੜ ਦੇ ਵਿੱਚ ਇੱਕ ਸੀਪਾਇਟ ਨਾਂ ਦਾ ਸਿਖਲਾਈ ਤੇ ਰੋਜ਼ਗਾਰ ਕੇਂਦਰ ਹੈ ਇੱਥੇ ਬੱਚਿਆਂ ਨੂੰ ਜਿਹੜੇ ਆਰਮਡ ਫੋਰਸ ਦੇ ਵਿੱਚ ਜਾਣਾ ਚਾਹੁੰਦੇ ਨੇ ਪੁਲਿਸ ਜਾਣਾ ਚਾਹੁੰਦੇ ਨੇ ਸੀਆਰਪੀਐਫ ਜਾਣਾ ਚਾਹੁੰਦੇ ਨੇ ਇੱਥੇ ਉਹਨਾਂ ਦੀ ਟ੍ਰੇਨਿੰਗ ਹੋਊਗੀ ਔਰ ਫ੍ਰੀ ਆਫ ਕਾਸਟ ਟ੍ਰੇਨਿੰਗ ਹੋਊਗੀ ਸ਼ਾਨਦਾਰ ਇੱਕ ਟ੍ਰੈਕ ਬਣੂਗਾ ਹੋਸਟਲ ਬਣੂਗਾ ਵਾਲੀਬਾਲ ਕੋਰਟ ਹੋਊਗਾ ਟੈਨਿਸ ਕੋਰਟ ਹੋਊਗਾ ਔਰ ਉਹਦੇ ਵਿੱਚ ਸ਼ੂਟਿੰਗ ਰੇਂਜ ਹੋਊਗੀ ਤੇ ਐਡਮਿਨ ਬਲਾਕ ਹੋਊਗਾ ਸੋ ਮਤਲਬ ਇੱਕ ਇੱਥੇ ਜਿਹੜਾ ਬੱਚਾ ਆ ਗਿਆ ਸਾਲ 'ਚ 1200 ਬੱਚੇ ਦੀ ਕੈਪੈਸਿਟੀ ਹੈ 1200 ਬੱਚੇ ਜਿਹੜੇ ਆਗੇ ਉਹ ਇੱਥੋਂ ਟ੍ਰੇਨਿੰਗ ਲੈ ਕੇ ਆਪਣੇ ਆਪਣੇ ਰੋਜ਼ਗਾਰ ਤੇ ਲੱਗਣਗੇ ਸੋ ਇਹ ਪਹਿਲਾਂ ਬਿਲਕੁਲ ਠੱਪ ਪਿਆ ਸੀ ਪ੍ਰੋਜੈਕਟ ਹੁਣੇ ਦੁਬਾਰਾ ਸ਼ੁਰੂ ਕੀਤਾ ਹੈ 28 ਕਰੋੜ ਤੋਂ ਉੱਪਰ ਲਗਤ ਹੈ ਇਹਦੀ ਤੇ ਖੇੜੀਪਿੰਡ ਸੰਗਰੂਰ ਦੇ ਬਿਲਕੁਲ ਜਣਾਚ ਹੈ ਤੇ ਇਤਿਹਾਸਿਕ ਪਿੰਡ ਹੈ ਤੇ ਅਸੀਂ ਇਸੇ ਕਰਕੇ ਇਸ ਪਿੰਡ ਨੂੰ ਚੁਣਿਆ ਤਾਂ ਕਿ ਸੰਗਰੂਰ ਦੇ ਸ਼ਹਿਰ ਦੇ ਨੇੜੇ ਵੀ ਰਹੇ ਤੇ ਇੱਥੇ ਅ ਬੱਚਿਆਂ ਨੂੰ ਜਿਹੜਾ ਟ੍ਰੇਨਿੰਗ ਵੀ ਉਸ ਲੈਵਲ ਦੀ ਮਿਲੇ ਚ ਕਿ ਉਹ ਬੱਚੇ ਜਿਹੜੇ ਨੇ ਆਪਣਾ ਕਰੀਅਰ ਆਰਮਡ ਫੋਰਸ ਦੇ ਵਿੱਚ ਪੁਲਿਸ ਦੇ ਵਿੱਚ ਫੌਜ ਦੇ ਵਿੱਚ ਬਣਾ ਸਕਣ ਕਰੀਅਰ ਸਰ ਹੋਸਟਲ ਦੀ ਵੀ ਵਿਵਸਥਾ ਕੀਤੀ ਹੈ ਹਾਂਜੀ ਹੋਸਟਲ ਹੈ ਬਿਲਕੁਲ ਟੋਟਲੀ ਸਭ ਕੁਝ ਫ੍ਰੀ ਹੈ ਡਰੋਨ ਦੀ ਟ੍ਰੇਨਿੰਗ ਜੇ ਉਹ ਸਭ ਕੁਝ ਮਿਲੂਗਾ ਨਾ ਉੱਥੇ ਇੱਥੇ ਤੇ ਬਸ ਜਦੋਂ ਸ਼ੁਰੂ ਹੋ ਗਿਆ ਉਸ ਤੋਂ ਬਾਅਦ ਫੇਰ ਆਵਾਂਗੇ ਆਪਾਂ ਇੱਥੇ ਤਾਂ ਫਿਰ ਦੁਬਾਰੇ 85ਵੀਂ ਸ਼ਹੀਦ ਭਗਤ ਸਿੰਘ ਦੀ ਵਰ੍ਹੇਗੰਢ ਦੀ ਮੌਕੇ ਤੇ ਪਹੁੰਚਿਓ ਅੱਛੀ ਬੋਲੋ ਇਕੋ ਸਾਡੀ ਕੌਮ ਦੇ ਜਿਹੜੇ ਸ਼ਹੀਦ ਨੇ ਲਾ-ਮਿਸਾਲ ਕੁਰਬਾਨੀਆਂ ਨਾਲ ਭਰਿਆ ਪਿਆ ਸਾਡਾ ਵਿਰਸਾ ਇਤਿਹਾਸ ਸਾਡਾ ਸੋ ਅੱਜ 85ਵਾਂ ਸ਼ਹੀਦੀ ਦਿਵਸ ਹੈ 31 ਜੁਲਾਈ ਸ਼ੀਰੂਦਮ ਸਿੰਘ ਜੀ ਨੇ ਜੋ ਕੁਰਬਾਨੀ ਉਹ ਹੈ ਜੀਆਂ ਉਹ ਘਟ ਘਟੋਦਾਰ ਨਾ ਮਿਲਦੀਆਂ ਨੇ ਕਿ ਤੁਸੀਂ ਬਦਲੇ ਦੀ ਅੱਗ ਨੂੰ 22 ਸਾਲ ਆਪਣੇ ਸੀਨੇ ਦੇ ਵਿੱਚ ਬਾਲ ਕੇ ਰੱਖਿਆ ਤੇ ਇਸ ਤਰ੍ਹਾਂ ਦੀ ਜਾ ਕੇ ਉੱਥੇ ਬਦਲਾ ਵੀ ਲਿਆ ਤੇ ਨਾਲ ਬਦਲਾ ਲੈ ਕੇ ਕਹਤਾ ਕਿ ਮੇਰਾ ਕੰਮ ਹੋ ਗਿਆ ਮੈਨੂੰ ਤੁਸੀਂ ਗ੍ਰਫਤਾਰ ਕਰ ਲਓ ਮੇਰਾ ਕੰਮ ਹੋ ਗਿਆ ਸੋ ਹਜੇ ਬਹੁਤ ਘੱਟ ਮਿਸਾਲਾ ਮਿਲਦੀ ਹੈ ਨੇ ਪਾਰਲੀਮੈਂਟ ਚ ਵੀ ਪਹਿਲਾਂ ਸੀ ਬੋਲਦੇ ਰਹੇ ਆ ਔਰ ਬਦਲੂ ਸੀ ਦਾ ਵੀ ਗੱਲ ਹਮੇਸ਼ਾ ਉਹੀ ਰਹਦੀ ਜੀ ਇਹ ਕੀ ਕਿ ਮੈਂ ਅਸੀਂ ਤਾਂ ਮੈਂ ਤਾਂ ਪਾਰਲੀਮੈਂਟ ਦੇ ਵਿੱਚ ਭਾਰਤ ਰਤਨ ਦੀ ਵੀ ਮੈਂ ਮੰਗ ਕੀਤੀ ਸੀ ਕਿ ਭਾਰਤ ਰਤਨ ਨੂੰ ਹਜੇ ਬੰਦਿਆਂ ਨੂੰ ਦਿਓ ਜਿਹਦੇ ਨਾਲ ਭਾਰਤ ਰਤਨ ਦਾ ਅਵਾਰਡ ਦਾ ਜਿਹੜੇ ਮਾਨ ਇੱਜ਼ਤ ਵਧੇ ਉਹਦੀ ਗਰਿਮਾ ਵਧੇ ਠੀਕ ਹੈ ਨਾ ਜੇ ਹੁਣ ਸ਼ਹੀਦ ਅਜਨਪੁਰ ਸਿੰਘ ਨੂੰ ਕਰਤਾ ਸਿੰਘ ਸਰਾਬਾ ਨੂੰ ਸ਼ਹੀਦ ਉਦਮ ਸਿੰਘ ਨੂੰ ਭਾਰਤ ਰਤਨ ਨਹੀਂ ਦੇਵੋਗੇ ਤਾਂ ਉਹਨਾਂ ਦੀ ਗਰिमा ਘਟਦੀ ਨਹੀਂ ਉਹਨਾਂ ਦੀ ਪ੍ਰਭਾਨੀ ਤਾਂ ਸਾਡੇ ਦਿਲਾਂ ਚ ਵਸਦੀ ਰਹੂਗੀ ਜਿੰਦ ਤੱਕ ਦੁਨੀਆ ਰਹੂਗੀ ਪਰ ਇਹ ਵੀ ਭਾਰਤ ਰਤਨ ਇਹੋ ਜਿਹੇ ਬੰਦੇ ਨੂੰ ਦੇਣਾ ਚਾਹੀਦਾ ਜੇ ਜਿਨ੍ਹਾਂ ਨੂੰ ਭਾਰਤ ਰਤਨ ਦੇ ਕੇ ਭਾਰਤ ਰਤਨ ਦਾ ਸਤਕਾਰ ਵਧੇ ਉਸ ਦਾ ਸੋ ਸਾਡੇ ਲਈ ਤਾਂ ਸ਼ਹੀਦ ਨੇ ਉਹ ਸਾਡੇ ਲਈ ਕੋਈ ਕਿਸੇ ਗਵਰਨਮੈਂਟ ਤੋਂ ਮਹਤਾਜ ਨਹੀਂ ਹੈਗੇ ਸੀ ਕਿ ਉਸ ਤੁਹਾਨੂੰ ਕਾਗਜ਼ਾਂ ਚ ਕੁਝ ਕਵੇ ਸੋ ਅਸੀਂ ਤਾਂ ਸਾਡੇ ਲਈ ਤਾਂ ਜਿਹੜੇ ਅੱਜ ਬਾਰਡਰਾਂ ਤੇ ਵੀ ਸਿੰਨਾਤਾ ਨਹੀਂ ਖੜੇ ਨੇ ਸਾਡੀ ਸਾਡੇ ਦਿਲਾਂ ਚ ਉਹਨਾਂ ਪ੍ਰਤੀ ਵੀ ਉਹਨੀ ਇੱਜ਼ਤ ਹੈ ਮਾਨ ਸਾਹਿਬ